ਮਨਪ੍ਰੀਤ ਜੀ, ਇਹ ਕਿੰਨਵਾਂ ਬਲੱਡ ਡੋਨੇਸ਼ਨ ਕੈਂਪ ਹੈ?
ਤਕਰੀਬਨ ਸਾਨੂੰ 5-6 ਸਾਲ ਤੋਂ ਅਸੀਂ ਲਾ ਰਹੇ ਹਾਂ।
ਠੀਕ ਹੈ।
25-26ਵਾਂ ਹੋਊਗਾ ਸਾਡਾ ਬਲੱਡ ਕੈਂਪ। ਜਿਹੜੀ ਲੋਕਾਂ 'ਚ ਮਿੱਥ ਹੈ ਕਿ ਬਲੱਡ ਦੇਣ ਨਾਲ ਕਮਜ਼ੋਰੀ ਆਉਂਦੀ ਹੈ, ਕਿਸੇ ਪ੍ਰਕਾਰ ਦੀ ਪ੍ਰੋਬਲਮ, ਕਿਸੇ ਪ੍ਰਕਾਰ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਬੇਸਿਕਲੀ ਜੀ ਮੈਂ ਐਜੂਕੇਸ਼ਨ ਨਾਲ ਸੰਬੰਧ ਰੱਖਦਾ।
ਓਕੇ।
ਤੇ ਮੈਂ ਇੱਕ ਇੰਜੀਨੀਅਰਿੰਗ ਕਾਲਜ ਬਤੌਰ ਪ੍ਰਿੰਸੀਪਲ ਕੰਮ ਕਰ ਰਿਹਾ ਜੀ।
ਉਹਦੇ ਤੁਹਾਡੇ ਪ੍ਰਿਤਪਾਲ ਜੀ ਆਏ ਹੋਏ ਆ, ਉਹ ਕਹਿੰਦੇ ਵੀ 50 ਸਾਲ ਦੀ ਉਮਰ 'ਚ 55 ਵਾਰ ਬਲੱਡ ਦੇ ਚੁੱਕੇ, ਵੀ ਉਹਨਾਂ ਦਾ ਕੋਈ ਵਿਸ਼ੇਸ਼ ਸਨਮਾਨ ਕਰੋਗੇ?
ਬਿਲਕੁਲ ਬਿਲਕੁਲ ਬਣਦਾ ਜੀ। ਦੇਖੋ, ਉਹ ਸਾਡੇ ਵਾਸਤੇ ਇੱਕ ਮੋਟੀਵੇਸ਼ਨ ਹੋ ਗਏ ਕਿ ਜਿਨ੍ਹਾਂ ਨੇ 55 ਵਾਰ,
50 ਸਾਲ ਦੀ ਉਮਰ 50 ਸਾਲ ਦੀ ਉਮਰ 55 ਸਾਲ, 55 ਵਾਰ
ਸਾਲ ਦੀ ਉਮਰ ਦੇ ਵਿੱਚ 50 ਤੋਂ ਵੱਧ ਵਾਰ ਡੋਨੇਸ਼ਨ ਕਰ ਚੁੱਕੇ ਨੇ, ਉਹ ਸਾਡੇ ਵਾਸਤੇ ਵੀ ਮੋਟੀਵੇਸ਼ਨ ਹੈ।
ਠੀਕ ਹੈ।
ਯਾਰ ਅਸੀਂ ਇਹਨਾਂ ਲੋਕਾਂ ਨੂੰ ਵੋਟ ਪਾ ਦਿੱਤੀ। ਠੀਕ ਹੈ, ਕੋਈ ਕਿਰਦਾਰ ਹੁੰਦਾ ਕਿਸੇ ਚੀਜ਼ ਦਾ ਹੈਗਾ, ਪਰ ਇਹ ਝੂਠ ਦੀ ਬੁਲੰਦ ਆ ਜਿਹੜੀ, ਇਹਨਾਂ ਨੇ ਕੀ ਕਰਨਾ? ਇਹਨਾਂ ਨੇ ਨਾ ਤਾਂ ਝੂਠੇ ਲਾਰੇ ਲਾ ਕੇ ਬਣੇ ਨੇ, ਦਿੱਲੀ ਦਾ ਸਿਸਟਮ ਹੈ ਸਾਰਾ, ਨਾ ਇਹਨਾਂ ਨੂੰ ਕੋਈ ਪੰਜਾਬ ਨਾਲ ਪਤਾ। ਉਹ ਦਿੱਲੀ ਹੁਣ ਕੁੱਟ ਖਾ ਕੇ ਸਾਰੇ ਇੱਧਰ ਨੂੰ ਚੱਲ ਪਏ।
ਦੋਸਤੋ, ਸਤਿ ਸ੍ਰੀ ਅਕਾਲ। GalbaatwithHarry ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਸਰਬੱਤ ਫਾਊਂਡੇਸ਼ਨ ਦੇ ਪ੍ਰੈਜ਼ੀਡੈਂਟ ਮਨਪ੍ਰੀਤ ਸਿੰਘ ਜੀ ਕੋਲ। ਮਨਪ੍ਰੀਤ ਸਿੰਘ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਪਹਿਲੀ ਗੱਲ, ਅੱਜ ਮਨਪ੍ਰੀਤ ਸਿੰਘ ਜੀ ਦਾ ਜਨਮ ਦਿਨ ਹੈ ਤੇ ਤੁਹਾਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਭਾਈ ਸਾਹਿਬ।
ਧੰਨਵਾਦ ਹੈਰੀ ਵੀਰ ਜੀ।
ਤੇ ਮਨਪ੍ਰੀਤ ਸਿੰਘ ਜੀ ਤਕਰੀਬਨ ਹਰ ਸਾਲ ਆਪਣੇ ਜਨਮ ਦਿਨ ਤੇ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਆ। ਇਸ ਸਾਲ ਵੀ ਇਹਨਾਂ ਨੇ ਬਲੱਡ ਡੋਨੇਸ਼ਨ ਕੈਂਪ ਲਾਇਆ ਹੈ। ਉਹਦੀ ਕਲਿੱਪਸ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਮਨਪ੍ਰੀਤ ਜੀ, ਇਹ ਕਿੰਨਵਾਂ ਬਲੱਡ ਡੋਨੇਸ਼ਨ ਕੈਂਪ ਹੈ?
ਤਕਰੀਬਨ ਸਾਨੂੰ 5-6 ਸਾਲ ਤੋਂ ਅਸੀਂ ਲਾ ਰਹੇ ਹਾਂ।
ਠੀਕ ਹੈ।
25-26ਵਾਂ ਹੋਊਗਾ ਸਾਡਾ ਬਲੱਡ ਕੈਂਪ।
ਠੀਕ ਹੈ।
ਤੇ ਪਿਛਲੇ 2-3 ਸਾਲ ਤੋਂ ਮੈਂ ਆਪਣੇ ਜਨਮ ਦਿਨ ਤੇ ਲਾ ਹੀ ਰਿਹਾ। ਇਹ ਯੂਥ ਨੂੰ ਮੋਟੀਵੇਟ ਕਰਨ ਲਈ ਅਸੀਂ ਲਾਉਂਦੇ ਹਾਂ ਬਲੱਡ ਕੈਂਪ। ਤੇ ਤੁਹਾਡੇ ਇਹਦੇ ਨਾਲ ਮਾਧਿਅਮ ਨਾਲ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ, ਜਿਹੜੀ ਲੋਕਾਂ 'ਚ ਮਿੱਥ ਹੈ ਕਿ ਬਲੱਡ ਦੇਣ ਨਾਲ ਕਮਜ਼ੋਰੀ ਆਉਂਦੀ ਹੈ, ਕਿਸੇ ਪ੍ਰਕਾਰ ਦੀ ਪ੍ਰੋਬਲਮ, ਕਿਸੇ ਪ੍ਰਕਾਰ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਇਹ ਨਾਰਮਲ ਪ੍ਰੋਸੈਸ ਹੈ ਇੱਕ, ਤੁਹਾਡੀ 24 ਘੰਟੇ ਦੇ ਅੰਦਰ ਅੰਦਰ ਰਿਕਵਰ ਹੋ ਜਾਂਦੀ ਹੈ ਬੋਡੀ, ਜਿਹੜਾ ਵੀ ਬਲੱਡ ਡੋਨੇਟ ਕਰਦਾ ਹੈ।
ਤੇ ਜਿਹੜਾ ਇਹ ਬਲੱਡ ਡੋਨੇਸ਼ਨ ਕੈਂਪ ਹੈ, ਤੁਸੀਂ ਇਸ ਤੋਂ ਬਿਨਾਂ ਹੋਰ ਵੀ ਕੋਈ ਸੇਵਾਵਾਂ ਕਰਦੇ ਹੋ?
ਹਾਂਜੀ, ਮਤਲਬ ਜਿਵੇਂ ਕੋਈ ਬੱਚੇ ਵੀਕ ਹੁੰਦੇ ਨੇ, ਸਕੂਲਾਂ 'ਚ ਫੀਸ ਨਹੀਂ ਭਰ ਸਕਦੇ।
ਠੀਕ ਹੈ।
ਜਾਂ ਅਸੀਂ ਪਿੱਛੇ ਜਿਹੇ ਸਿਲਾਈ ਸੈਂਟਰ ਖੋਲ੍ਹਿਆ ਸੀਗਾ ਆਪਣਾ। ਇੱਕ ਪੁਰਾਣੇ ਕੱਪੜਿਆਂ ਦਾ ਉਹ ਖੋਲ੍ਹਿਆ ਸੀ ਸਟੋਰ, ਜਿੱਥੇ ਤੁਸੀਂ ਡੋਨੇਟ ਕਰ ਸਕਦੇ ਸੀ ਕੱਪੜੇ ਪੁਰਾਣੇ। ਇੱਕ ਐਮਰਜੈਂਸੀ 'ਚ ਬਲੱਡ ਡੋਨੇਸ਼ਨ ਅਸੀਂ ਕਰਦੇ ਰਹਿੰਦੇ ਹਾਂ।
ਠੀਕ ਹੈ ਜੀ।
ਤੇ ਹੁਣ ਹੜ੍ਹਾਂ 'ਚ ਵੀ ਅਸੀਂ ਸੇਵਾ ਕਰਕੇ ਆਏ ਹਾਂ ਪਿੱਛੇ ਜੇ। ਉਸ ਤੋਂ ਪਹਿਲਾਂ ਇੱਕ ਕੋਵਿਡ 'ਚ ਸਾਡੀ ਟੀਮ ਨੇ ਡੀਸੀ ਪਟਿਆਲਾ ਨੂੰ ਇੱਕ ਗੱਡੀ ਤਿਆਰ ਕਰਾ ਕੇ ਦਿੱਤੀ ਸੀ, ਟੈਸਟਿੰਗ ਵੈਨ।
ਓਕੇ।
ਉਹ ਵੀ ਮਤਲਬ ਅਸੀਂ ਕਰੀ ਜਾ ਰਹੇ ਹਾਂ ਜਿੰਨਾ
ਵੈਸੇ ਅੱਜ ਦਾ ਯੂਥ ਹੈ ਜਿਹੜਾ ਮਤਲਬ ਡਿਸਕੋ, ਕਲੱਬ, ਹੋਰ ਇੱਧਰ ਪਾਸੇ ਘੁੰਮਣ ਫਿਰਨ ਵਾਲੇ ਪਾਸੇ ਜ਼ਿਆਦਾ ਹੈ, ਵੀ ਤੁਸੀਂ ਨੌਜਵਾਨ ਹੋ ਕੇ ਵੀ ਤੁਹਾਡਾ ਇੱਧਰ ਝੁਕਾਵ ਕਦੋਂ ਹੋਇਆ ਤੇ ਕਿਸ ਤਰ੍ਹਾਂ ਹੋਇਆ?
ਇਹ ਝੁਕਾਅ ਇੱਕ ਸਾਨੂੰ ਤਕਰੀਬਨ 8-10 ਸਾਲ ਤੋਂ ਅਸੀਂ ਸੇਵਾ 'ਚ ਲੱਗੇ ਹੋਏ ਸੀਗੇ।
ਠੀਕ ਹੈ ਜੀ।
ਪਰ ਸਾਨੂੰ ਇੱਕ ਆਇਆ ਕਿ ਇੱਕ ਟੀਮ ਦੇ ਤੌਰ ਤੇ ਕੰਮ ਕੀਤਾ ਜਾਏ। ਫਿਰ ਅਸੀਂ ਚਾਰ ਬੰਦੇ ਸੀਗੇ, ਜਿਵੇਂ ਮੇਰੇ ਨਾਲ ਭਵੀ ਭਾਟੀਆ ਹੈ, ਅਮਨ ਸੈਣੀ ਹੈ, ਵਿਸ਼ਾਲ ਹੈ। ਅਸੀਂ ਚਾਰਾਂ ਨੇ ਸਲਾਹ ਕਰਕੇ ਉਸ ਤੋਂ ਬਾਅਦ ਸਾਰਿਆਂ ਨੂੰ ਕਲੱਬ ਕੀਤਾ। ਫਿਰ ਉਸ ਤੋਂ ਬਾਅਦ 25-30 ਬੰਦੇ ਦੀ ਟੀਮ ਬਣੀ। ਫਿਰ 25 ਤੋਂ ਹੋਰ ਪਰਿਵਾਰ ਵੱਧਦਾ ਰਿਹਾ, ਹੋਰ ਤੋਂ ਹੋਰ ਜੁੜਦੇ ਰਹੇ। ਹੁਣ ਤਕਰੀਬਨ 100 ਮੈਂਬਰਾਂ ਦਾ ਪਰਿਵਾਰ ਸਾਡੇ ਨਾਲ ਜੁੜਿਆ ਹੋਇਆ।
ਤੁਹਾਡੀ ਇਹ ਸਰਬੱਤ ਫਾਊਂਡੇਸ਼ਨ ਹੁਣ 100 ਮੈਂਬਰ ਹੋ ਚੁੱਕੇ ਜੀ?
ਜੀ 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 ਹਾਂਜੀ।
ਠੀਕ ਹੈ। ਤੇ ਵੈਸੇ ਤਾਂ ਦੇਖੋ ਇਹਨਾਂ ਚੀਜ਼ਾਂ ਨਾਲ ਬਹੁਤ ਹੁਲਾਰਾ ਮਿਲਦਾ ਹੈ, ਪਰ ਇਹ ਦੇਖੋ ਕੁਝ ਲੋਕ ਬਲੱਡ ਡੋਨੇਟ ਕਰਦੇ ਹੈ, ਉਹਨਾਂ ਦੀ ਤਕਰੀਬਨ ਇਹ ਸ਼ਿਕਾਇਤ ਵੀ ਰਹਿੰਦੀ ਹੈ ਵੀ ਜਦ ਕਿਸੇ ਨੂੰ ਜ਼ਰੂਰਤ ਦੇ ਸਮੇਂ ਤੇ ਬਲੱਡ ਨਹੀਂ ਮਿਲਦਾ ਜੀ।
ਜੀ, ਉਹਦਾ ਕਾਰਨ ਇਹ ਹੈ, ਇੱਕ ਤਾਂ ਐਮਰਜੈਂਸੀ 'ਚ ਕਈ ਵਾਰ ਬਲੱਡ ਬੈਂਕ ਕੋਲ ਵੀ ਉਹ ਕਈ ਗਰੁੱਪ ਨਹੀਂ ਹੁੰਦੇ, ਜਿਵੇਂ ਨੈਗੇਟਿਵ ਗਰੁੱਪ ਹੈ, ਉਹ ਰੇਅਰ ਗਰੁੱਪ ਹੈ, ਉਹ ਮਿਲਦਾ ਨਹੀਂ ਆਮ। ਦੂਸਰੀ ਗੱਲ ਇਹ ਹੈ ਕਿ ਜਦੋਂ ਤੁਸੀਂ ਉਹਨਾਂ ਕੋਲ ਜਾਓਗੇ, ਉਸ ਟਾਈਮ ਉਹਨਾਂ ਕੋਲ ਪ੍ਰੈਜ਼ੈਂਟ ਹੈ ਨਹੀਂ ਹੈ, ਅਵੇਲੇਬਿਲਟੀ ਤੇ ਡਿਪੈਂਡ ਕਰਦੀਆਂ ਇਹ ਚੀਜ਼ਾਂ।
ਨਹੀਂ, ਤੁਸੀਂ ਉਹਨਾਂ ਦੀ ਕੋਈ ਹੈਲਪ ਕਰਦੇ ਹੋ ਜਿਹੜੇ ਤੁਹਾਡੇ ਥਰੂ ਕਰਦੇ
ਹਾਂ, ਕਰਦੇ ਆ ਕਿਤੋਂ ਨਾ ਕਿਤੋਂ। ਫਿਰ ਅਸੀਂ ਡੋਨਰ ਅਰੇਂਜ ਕਰਵਾ ਕੇ ਦੇ ਦਿੰਦੇ ਹਾਂ ਉਹਨਾਂ ਨੂੰ।
ਜੇ ਮੰਨ ਲਓ ਕਿਸੇ ਨੂੰ
ਹਾਂ, ਜਿਹਨੂੰ ਕੋਈ ਦਿੱਕਤ ਆਵੇ, ਫਿਰ ਅਸੀਂ ਡੋਨਰ ਤਿਆਰ ਕਰਵਾ ਕੇ ਉਹਨਾਂ ਨੂੰ ਉਸ ਹਿਸਾਬ ਨਾਲ ਆਪਣੇ ਡੋਨਰ ਭੇਜ ਦਿੰਦੇ ਆ ਉੱਥੇ ਅਸੀਂ।
ਓਕੇ ਓਕੇ ਨਹੀਂ, ਸਭ ਤੋਂ ਵੱਡੀ ਗੱਲ ਤੇ ਇਹ ਹੈ ਨਾ, ਦੇਖੋ ਵੀ ਬੰਦਾ ਬਲੱਡ ਡੋਨੇਟ ਹਰ ਇੱਕ ਬੰਦਾ ਕਰਨਾ ਚਾਹੁੰਦਾ ਹੈ, ਪਰ ਉਹਨੂੰ ਅਵੇਲੇਬਿਲਟੀ ਮਿਲ ਸਕੇ ਆਪਦੀ ਵਾਰ ਤੇ ਫਿਰ ਹਰ ਬੰਦਾ ਤਿਆਰ ਹੈ। ਤੇ ਦੂਜੀ ਸਭ ਤੋਂ ਵੱਡੀ ਤੁਹਾਨੂੰ ਇਹ ਗੱਲ ਦੱਸੋ, ਤੁਸੀਂ ਇਹਨਾਂ ਸੇਵਾਵਾਂ ਤੋਂ ਬਿਨਾਂ ਵੀ ਆਪਦੀ ਕਿਰਤ ਵੀ ਕਰਦੇ ਹੋ ਜੀ ਕੋਈ?
ਮੇਰਾ ਆਪਣਾ ਬਿਜ਼ਨਸ ਹੈ ਗਾਰਮੈਂਟਸ ਦਾ, ਮੇਰੀ ਨਾਲ ਹੀ ਸ਼ਾਪ ਹੈ ਇੱਥੇ।
ਅੱਛਾ ਜੀ।
ਤੇ ਉਹਦੇ ਬਾਹਰ ਹੀ ਲਾਇਆ ਅਸੀਂ।
ਠੀਕ ਹੈ।
ਇਹ ਵੀ ਹੈ।
ਵੈਸੇ ਤਾਂ ਅਸੀਂ ਤੁਹਾਨੂੰ ਦੇਖਦੇ ਹਾਂ ਪੋਲੀਟੀਕਲ ਸਰਗਰਮੀਆਂ 'ਚ ਵੀ ਤੁਸੀਂ ਸਰਗਰਮ ਰਹਿੰਦੇ ਹੋ।
ਹਾਂਜੀ ਹਾਂਜੀ।
ਤੇ
ਪੋਲੀਟੀਕਲ ਵੀ ਬਿੱਟੂ ਚੱਠਾ ਅਕਾਲੀ ਦਲ ਦੇ ਉਹ ਨੇ, ਉਹ ਮੇਰੇ ਵੱਡੇ ਭਰਾ ਵਾਂਗੂ ਹੀ ਹੈ, ਸ਼ੁਰੂ ਤੋਂ ਉਹਨਾਂ ਨਾਲ ਹੀ ਜੁੜਿਆ ਹੋਇਆ ਮੈਂ।
ਬਿੱਟੂ ਜਿਹੜੇ ਹਲਕਾ ਪਟਿਆਲਾ ਦਿਹਾਤੀ ਤੋਂ ਹੈ ਜੀ।
ਹਲਕਾ ਹਾਂ, ਪਟਿਆਲਾ ਦਿਹਾਤੀ ਦੇ।
ਠੀਕ ਹੈ।
ਤਕਰੀਬਨ 2-2.5 ਸਾਲ ਤੋਂ ਉਹਨਾਂ ਦਾ ਦਫ਼ਤਰ ਮੈਂ ਹੀ ਸਾਂਭ ਰਿਹਾ ਜਿਵੇਂ ਵੀ।
ਹੁਣ ਤੁਸੀਂ ਉਹਨਾਂ ਦਾ ਦਫ਼ਤਰ ਸਾਂਭ ਰਹੇ ਹੋ ਜੀ?
ਜੀ ਜੀ ਜੀ।
ਠੀਕ ਹੈ ਜੀ। ਤੇ ਸਾਨੂੰ ਹੁਣ ਅੱਗੇ ਦੱਸੋ ਵੀ ਅੱਗੇ ਤੁਹਾਡੀ ਅਗਲੀ ਸੋਚ ਕੀ ਹੈ, ਅਗਲਾ ਕੀ ਤੁਸੀਂ ਕਰਨਾ ਚਾਹੁੰਦੇ ਹੋ?
ਅਗਲੀ ਮੇਰੀ ਸੋਚ ਇਹ ਹੈ ਕਿ ਕਹਿੰਦੇ ਨਾ ਭਗਤ ਸਿੰਘ ਦੀ ਸੋਚ, ਉਹ ਜ਼ਰੂਰ ਚਾਹੀਦੀ ਹੈ। ਮੈਂ ਨਾ ਇੱਕ ਛੋਟੀ ਜਿਹੀ ਗੱਲ, ਸ਼ਾਇਦ ਮੇਰੀ ਲੰਬੀ ਹੋ ਜੇ, ਮੈਂ ਇੱਕ 35 ਬੰਦਿਆਂ ਤੋਂ ਭਗਤ ਸਿੰਘ ਬਾਰੇ ਪੁੱਛੀ ਗੱਲ, ਮੈਂ ਕਿਹਾ ਭਗਤ ਸਿੰਘ ਨੇ ਕੀ ਕੀਤਾ ਸੀ? ਸਿਰਫ 34 ਦਾ ਜਵਾਬ ਸੀ, ਉਹਨੇ ਗੋਲੀ ਚਲਾਈ ਸੀ।
ਠੀਕ ਹੈ ਜੀ।
34 ਬੰਦਿਆਂ ਦਾ ਜਵਾਬ ਇਹ ਸੀਗਾ ਯੂਥ ਦਾ।
ਸਾਰਿਆਂ ਦਾ ਇਹੀ ਜਵਾਬ ਹੈ?
ਸਾਰਿਆਂ ਦਾ ਇਹੀ ਜਵਾਬ ਹੈ, ਜਦ ਕਿ ਉਸ ਬੰਦੇ ਨੇ 700 ਕਿਤਾਬਾਂ ਜ਼ਿੰਦਗੀ 'ਚ ਪੜ੍ਹੀਆਂ ਨੇ ਆਪਣੇ। ਲਾਸਟ ਜੇਲ੍ਹ 'ਚ ਵੀ ਜਦੋਂ ਰਿਹਾ, ਉਸ ਟਾਈਮ ਵੀ ਉਹ ਬੰਦੇ ਕੋਲੇ ਕਿਤਾਬਾਂ ਸੀਗੀਆਂ, ਨਹੀਂ ਤਾਂ ਉਹਨੂੰ ਤਾਂ ਪਤਾ ਹੀ ਸੀ ਉਹਨੇ ਸ਼ਹੀਦ ਹੋਣਾ, ਫਿਰ ਵੀ ਉਹ ਪੜ੍ਹ ਰਿਹਾ ਸੀ ਕਿਤਾਬਾਂ। ਸਿਰਫ ਇਹੀ ਸੋਚ ਲੈ ਕੇ ਤੁਰੇ ਸੀਗੇ ਕਿ ਭਗਤ ਸਿੰਘ ਦੀ ਸੋਚ ਨੂੰ ਅੱਗੇ ਵਧਾਈਏ। ਕੁਛ ਹੱਦ ਤੱਕ ਅਸੀਂ ਕਾਮਯਾਬ ਵੀ ਹੋਏ ਹਾਂ, ਬਾਕੀ ਜਾਰੀ ਹੈ, ਸਾਡੀ ਜੰਗ ਜਾਰੀ ਹੈ। ਅਸੀਂ ਤੁਹਾਡੇ ਭਰਾਵਾਂ ਕਰਕੇ ਕਾਮਯਾਬ ਹੋਵਾਂਗੇ।
ਨਹੀਂ ਦੋਸਤੋ, ਅੱਜ ਤੁਹਾਨੂੰ ਨਾਲ ਅਸੀਂ ਰੂਬਰੂ ਕਰਾਵਾਂਗੇ ਸਰਬੱਤ ਫਾਊਂਡੇਸ਼ਨ ਦੇ ਕੋ ਫਾਊਂਡਰ ਬਬੀ ਭਾਟੀਆ ਜੀ ਨਾਲ। ਭਾਟੀਆ ਜੀ, ਸਵਾਗਤ ਹੈ ਤੁਹਾਡਾ ਵੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਸੀਂ ਇਹ ਦੱਸੋ ਵੀ ਤੁਸੀਂ ਬੇਸਿਕਲੀ ਕਰਦੇ ਕੀ ਹੋ?
ਬੇਸਿਕਲੀ ਜੀ ਮੈਂ ਐਜੂਕੇਸ਼ਨ ਨਾਲ ਸੰਬੰਧ ਰੱਖਦਾ ਤੇ ਮੈਂ ਇੱਕ ਇੰਜੀਨੀਅਰਿੰਗ ਕਾਲਜ ਬਤੌਰ ਪ੍ਰਿੰਸੀਪਲ ਕੰਮ ਕਰ ਰਿਹਾ ਜੀ।
ਓਕੇ। ਓਕੇ।
ਤਾਂ ਮੇਰੀ ਬੈਕਗ੍ਰਾਉਂਡ ਜਿਹੜੀ ਹੈਗੀ ਆ, ਬੇਸਿਕਲੀ ਮੈਂ ਇੰਜੀਨੀਅਰਿੰਗ ਟੈਕਨੀਕਲ ਬੈਕਗ੍ਰਾਉਂਡ ਤੋਂ ਬਿਲੋਂਗ ਕਰਦਾ।
ਓਕੇ, ਤੁਸੀਂ ਪ੍ਰਿੰਸੀਪਲ ਹੋ ਜੀ, ਹੈਂ?
ਮੈਂ ਲੁਧਿਆਣਾ ਪੋਸਟਿੰਗ ਆ ਮੇਰੀ, ਤੇ ਮੈਂ ਬਤੌਰ ਪ੍ਰਿੰਸੀਪਲ ਕੰਮ ਕਰ ਰਿਹਾ ਇੰਜੀਨੀਅਰਿੰਗ ਕਾਲਜ ਦੇ ਵਿੱਚ।
ਅਸੀਂ ਤਾਂ ਵੈਸੇ ਜਿਹੜੇ ਬਤੌਰ ਪ੍ਰਿੰਸੀਪਲ ਆ ਵੀ ਤੁਹਾਡਾ ਇੱਧਰ ਇਹੀ ਸਵਾਲ ਅਸੀਂ ਮਨਪ੍ਰੀਤ ਜੀ ਨੂੰ ਵੀ ਪੁੱਛਿਆ, ਤੁਹਾਨੂੰ ਪੁੱਛ ਰਹੇ ਹਾਂ ਦੁਬਾਰਾ ਵੀ ਤੁਹਾਡਾ ਝੁਕਾਵ ਕਿਵੇਂ ਹੋਇਆ, ਤੁਹਾਡਾ ਸਾਥ ਕਿਵੇਂ ਬਣਿਆ ਮਨਪ੍ਰੀਤ ਜੀ ਨਾਲ?
ਹਾਂਜੀ। ਬੇਸਿਕਲੀ ਗੱਲ ਕਿਵੇਂ ਹੈ ਜੀ, ਅਸੀਂ ਬਹੁਤ ਸਾਲਾਂ ਤੋਂ ਇਕੱਠੇ ਆ।
ਓਕੇ।
ਤੋਂ ਜਦੋਂ ਅਸੀਂ ਐਜੂਕੇਸ਼ਨ ਆਪਣੀ ਕਰ ਰਹੇ ਸੀਗੇ, 2005 ਦੇ ਵਿੱਚ ਅਸੀਂ ਸ਼ੁਰੂ ਕੀਤੀ ਸੀ ਮੈਂ ਆਪਣੀ ਐਜੂਕੇਸ਼ਨ, ਉਦੋਂ ਤੋਂ ਅਸੀਂ ਇਕੱਠੇ ਸੀ।
ਠੀਕ ਹੈ ਜੀ। ਠੀਕ ਹੈ।
ਤੇ ਸਾਡਾ ਸ਼ੁਰੂ ਤੋਂ ਹੀ ਝੁਕਾਅ ਸੀਗਾ ਕਿ ਅਸੀਂ ਸੋਸ਼ਲ ਐਕਟੀਵਿਟੀਜ਼ ਵੱਲ ਥੋੜਾ ਸਾਡਾ ਬਹੁਤ ਝੁਕਾਅ ਸੀਗਾ ਜੀ।
ਠੀਕ ਹੈ ਜੀ।
ਜਿਵੇਂ ਕੋਈ ਕਿਸੇ ਦਾ ਐਕਸੀਡੈਂਟ ਹੋ ਗਿਆ, ਉਸ ਚੱਕ ਕੇ ਅਸੀਂ ਹਸਪੀਟਲ ਛੱਡ ਕੇ ਆਉਣਾ।
ਠੀਕ ਹੈ।
ਬਹੁਤ ਪ੍ਰੋਮੀਨੈਂਟ ਏਰੀਆ ਸੀਗਾ ਜਿੱਥੇ ਐਕਸੀਡੈਂਟ ਮੋਸਟਲੀ ਹੁੰਦੇ ਰਹਿੰਦੇ ਸੀਗੇ।
ਠੀਕ ਹੈ ਜੀ।
ਅਸੀਂ ਇਕੱਠੇ ਹੁੰਦੇ ਸੀਗੇ, ਅਸੀਂ ਛੱਡ ਕੇ ਆਉਣਾ। ਫਿਰ ਹੌਲੀ ਹੌਲੀ ਅਸੀਂ ਸੋਸ਼ਲੀ ਲੋਕਾਂ ਦੀ ਮਦਦ ਕਰਨੀ ਸ਼ੁਰੂ ਕੀਤੀ।
ਵੀ ਸੋਸ਼ਲ ਵਰਕ ਸ਼ੁਰੂ ਕਰਤਾ ਤੁਸੀਂ।
ਹਾਂਜੀ, ਉਸ ਤੋਂ ਬਾਅਦ
ਤੇ ਸਰਬੱਤ ਫਾਊਂਡੇਸ਼ਨ ਤੁਸੀਂ ਕਿਹੜੇ ਸਾਲ ਚ ਸ਼ੁਰੂ ਕੀਤੀ?
ਇਹ ਸਾਨੂੰ ਤਕਰੀਬਨ 10 ਸਾਲ ਹੋ ਚੁੱਕੇ ਨੇ ਜੀ ਇਹਦੇ ਵਿੱਚ।
10 ਸਾਲ ਹੋ ਗਏ ਜੀ। ਪਰ ਵੈਸੇ ਇੱਕ ਦੇਖਿਆ, ਜਿਹੜੇ ਅੱਜ ਕੱਲ ਤਾਂ ਲੋਕ ਲੋਕ ਸੇਵਾ ਕਰਦੇ ਆ, ਉਹ ਇੰਸਟਾਗ੍ਰਾਮ ਤੇ YouTube ਤੇ ਜ਼ਿਆਦਾ ਕਰਦੇ ਆ, ਮਤਲਬ ਧਰਤੀ ਦੇ ਲੈਵਲ ਤੇ ਘੱਟ ਹੈ।
ਤੇ ਮਤਲਬ ਕਿ ਹਾਂਜੀ ਹਾਂਜੀ
ਤੇ ਤੁਸੀਂ ਗਰਾਊਂਡ ਲੈਵਲ ਦੇ ਉੱਤੇ ਜਿਹੜੀ ਹੈ ਵੀ ਸੇਵਾ ਕਰਦੇ ਹੋ, ਪਰ ਤੁਸੀਂ ਇਹ ਐਡ ਜਾਂ ਸੋਸ਼ਲ ਮੀਡੀਆ ਤੇ ਕਿਉਂ ਨਹੀਂ ਤੁਸੀਂ ਇਹ ਪਾਉਂਦੇ?
ਗਰਾਊਂਡ ਲੈਵਲ ਤੇ। ਬੇਸਿਕਲੀ ਜੀ ਸਾਡਾ ਕੰਮ ਗਰਾਊਂਡ ਲੈਵਲ ਤੋਂ ਸ਼ੁਰੂ ਹੋਇਆ ਸੀ ਤੇ ਸਾਡਾ ਮੋਟਿਵ ਇਹ ਸੀ ਕਿ ਅਸੀਂ ਮਦਦ ਕਰਨੀ ਆ, ਅਸੀਂ ਆਡੀਅੰਸ ਗੇਨ ਨਹੀਂ ਕਰਨੀ ਸੀਗੀ।
ਹੂੰ ਹੂੰ
ਸਾਡਾ ਮੇਨ ਸੀ ਕਿ ਜਿੰਨੇ ਵੱਧ ਤੋਂ ਵੱਧ ਅਸੀਂ ਲੋਕਾਂ ਦਾ ਸਮਾਜ ਭਲਾਈ ਦਾ ਕੰਮ ਕਰ ਸਕੀਏ, ਓਨਾ ਕਰੀਏ।
ਨਹੀਂ, ਪਰ ਅਸੀਂ ਜਿੰਨਾ ਕੁ ਸੁਣਿਆ, ਲੋਕ ਤਾਂ ਕਹਿੰਦੇ ਆ ਵੀ ਅਸੀਂ ਵੀਡੀਓਜ਼ ਤਾਂ ਪਾਉਂਦੇ ਆ, ਜਿੰਨੇ ਸੋਸ਼ਲ ਵਰਕਰ, ਅਸੀਂ ਕਿਸੇ ਦਾ ਨਾਂ ਲੈ ਕੇ ਕਮੈਂਟ ਨਹੀਂ ਕਰਦੇ, ਪਰ ਉਹ ਕਹਿੰਦੇ ਅਸੀਂ ਵੀਡੀਓਜ਼ ਤਾਂ ਪਾਉਂਦੇ ਆ ਵੀ ਸਾਨੂੰ ਉਸ ਤੋਂ ਉਨੇ ਹੀ ਵੱਧ ਸਾਨੂੰ ਵੀ ਸਾਡੇ ਹੈਲਪਰ ਕਰਨ ਵਾਲੇ ਬੰਦੇ ਮਿਲਦੇ ਆ ਜੀ।
ਹਾਂਜੀ ਹਾਂਜੀ ਹਾਂਜੀ। ਨਹੀਂ, ਹੁਣ ਅਸੀਂ ਸੋਸ਼ਲ ਮੀਡੀਆ ਤੇ ਐਕਟਿਵ ਵੀ ਹੈਗੇ ਆ ਬਤੌਰ ਡੇਲੀ।
ਹੂੰ
ਜਿਵੇਂ ਅੱਜ ਅਸੀਂ ਖੂਨਦਾਨ ਕੈਂਪ ਜਿਹੜਾ ਲਗਾਇਆ ਹੋਇਆ, ਤੁਸੀਂ ਜੋ ਬਾਅਦ ਕਵਰ ਕਰੋਗੇ, ਦੇਖੋਗੇ ਤੁਸੀਂ, ਤਾਂ ਤਕਰੀਬਨ 150-200 ਦੇ ਕਰੀਬ ਯੂਥ ਆ ਚੁੱਕਿਆ ਜੀ।
ਹਾਂਜੀ, ਠੀਕ ਹੈ ਜੀ।
ਉਹ ਸਾਰਾ ਮਤਲਬ ਕਿ ਸਾਡੇ ਇੱਕ ਸੋਸ਼ਲ ਨੈਟਵਰਕ ਆਪਣਾ ਹੋ ਗਿਆ, ਸੋਸ਼ਲ ਨੈਟਵਰਕਿੰਗ ਸਾਈਟਸ ਜਿਹੜੀਆਂ ਹੈਗੀਆਂ ਨੇ ਜਿਹਦਾ ਅਸੀਂ ਐਕਟਿਵ ਹੈਗੇ ਆ, ਉਹਦੇ ਥਰੂ ਆਪਣੇ ਕੋਲ ਲੋਕ ਜੁੜੇ ਹੋਏ ਨੇ।
ਹੂੰ ਹੂੰ ਠੀਕ ਹੈ।
ਬਾਕੀ ਬਹੁਤ ਸਾਰੇ ਹੈਗੇ ਆ ਲੋਕ ਜੁੜੇ ਹੋਏ ਨੇ ਜੀ, ਅਸੀਂ ਉਸ ਤੇ ਵੀ ਹੈਗੇ ਆ। ਮੇਨ ਇਕੁਅਲੀ ਰੱਖਿਆ ਹੋਇਆ ਸੀ ਸਿਸਟਮ ਹੁਣ ਕਿਉਂਕਿ ਅੱਜ ਦਾ ਜਿਹੜਾ ਦੌਰ ਹੈਗਾ, ਜੇ ਅਸੀਂ ਉਹ ਸੋਸ਼ਲ ਨੈਟਵਰਕਿੰਗ ਸਾਈਟਸ ਜੇ ਅਸੀਂ ਨਹੀਂ ਯੂਜ਼ ਕਰਾਂਗੇ ਨਾ, ਫਿਰ ਅਸੀਂ ਵੱਧ ਤੋਂ ਵੱਧ ਜੋ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਸਾਡਾ ਮੋਟਿਵ ਪੂਰਾ ਨਹੀਂ ਹੋਏਗਾ।
ਹੂੰ ਹੂੰ
ਤਾਂ ਇਸ ਕਰਕੇ ਅਸੀਂ ਉਧਰ ਵੀ ਪ੍ਰੋਪਰ ਵਿੱਚ ਕੰਟਰੀਬਿਊਸ਼ਨ ਉਹਨਾਂ ਦੀ ਹੈਲਪ ਲਵਾਂਗੇ
ਠੀਕ ਹੈ, ਠੀਕ ਹੈ, ਠੀਕ। ਭਾਟੀਆ ਸਾਹਿਬ, ਤੁਸੀਂ ਕਿੰਨੀ ਕੁ ਵਾਰ ਬਲੱਡ ਦੇ ਚੁੱਕੇ ਹੋ?
ਜੀ। ਅਸੀਂ ਜਿਹੜਾ ਮੈਂ ਆਪਣਾ ਬਲੱਡ ਡੋਨੇਸ਼ਨ ਸ਼ੁਰੂ ਕੀਤੀ ਸੀਗੀ, ਜਦੋਂ ਅਸੀਂ ਇੰਜੀਨੀਅਰਿੰਗ ਸ਼ੁਰੂ ਕੀਤੀ ਸੀ, ਉਦੋਂ ਸਾਡੇ ਕਾਲਜ 'ਚ ਕੈਂਪ ਲੱਗਦੇ ਹੁੰਦੇ ਸੀ ਤੇ ਮੈਂ ਉਦੋਂ ਤੋਂ ਸ਼ੁਰੂ ਕੀਤਾ ਹੋਇਆ ਜੀ।
ਹਾਂਜੀ, ਠੀਕ ਹੈ, ਠੀਕ ਹੈ ਜੀ,
ਮੈਂ ਤਕਰੀਬਨ ਗਿਣਤੀ ਤਾਂ ਮੈਨੂੰ ਯਾਦ ਨਹੀਂ, ਹੋ ਸਕਦਾ ਕਿ 20 ਤੋਂ 25 ਵਾਰ ਦੇ ਚੁੱਕਿਆ ਹੋਊਂਗਾ।
ਠੀਕ ਹੈ। ਅੱਜ ਉਹਦੇ ਤੁਹਾਡੇ ਪ੍ਰਿਤਪਾਲ ਜੀ ਆਏ ਹੋਏ ਆ, ਉਹ ਕਹਿੰਦੇ ਵੀ 50 ਸਾਲ ਦੀ ਉਮਰ 'ਚ 55 ਵਾਰ ਬਲੱਡ ਦੇ ਦੇ ਚੁੱਕੇ, ਵੀ ਉਹਨਾਂ ਦਾ ਕੋਈ ਵਿਸ਼ੇਸ਼ ਸਨਮਾਨ ਕਰੋਗੇ?
ਬਿਲਕੁਲ ਬਿਲਕੁਲ ਬਣਦਾ ਜੀ। ਦੇਖੋ, ਉਹ ਸਾਡੇ ਵਾਸਤੇ ਇੱਕ ਮੋਟੀਵੇਸ਼ਨ ਹੋ ਗਏ ਕਿ ਜਿਨ੍ਹਾਂ ਨੇ 50 55 ਵਾਰ 50 ਸਾਲ ਦੀ ਉਮਰ ਦੇ ਵਿੱਚ ਤੇ 50 ਤੋਂ ਵੱਧ ਵਾਰ ਡੋਨੇਸ਼ਨ ਕਰ ਚੁੱਕੇ ਨੇ, ਉਹ ਸਾਡੇ ਵਾਸਤੇ ਵੀ ਮੋਟੀਵੇਸ਼ਨ ਹੈ।
ਹਾਂ, ਜਿਹੜੇ 50 ਸਾਲ ਦੀ ਉਮਰ, 50 ਸਾਲ ਦੀ ਉਮਰ, 55 ਸਾਲ, 55 ਵਾਰ ਦੇਖੋ।
ਸਾਡੇ ਯੰਗਸਟਰ ਬਹੁਤ ਆਏ ਹੋਏ ਨੇ, ਅਸੀਂ ਉਹਨਾਂ ਨੂੰ ਰੂਬਰੂ ਕਰਾਵਾਂਗੇ।
ਉਹਨਾਂ ਦੇ ਰੂਬਰੂ ਕਰਾਓ ਵੈਸੇ। ਆਪਾਂ ਇਹ ਕਲਿੱਪ ਜੋੜਾਂਗੇ ਤਾਂ ਕਿ ਹੋਰ ਲੋਕਾਂ ਨੂੰ ਵੀ ਸੇਧ ਮਿਲੇ ਵੀ ਬਲੱਡ ਡੋਨੇਟ ਕਰਨ ਨਾਲ ਵੀ ਸਿਹਤ ਦੀ ਹਾਨੀ ਨਹੀਂ ਹੁੰਦੀ।
ਬਿਲਕੁਲ ਰੂਬਰੂ। ਹਾਂਜੀ, ਨਹੀਂ ਹੁੰਦੀ।
ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸੋ ਵੀ ਜਿਹੜੀ ਮਿੱਥ ਹੈ ਵੀ ਕਹਿੰਦੇ ਵੀ ਬਲੱਡ ਡੋਨੇਸ਼ਨ ਦੇ ਕੇ ਵੀ ਇਹ ਸਰੀਰਕ ਕਮਜ਼ੋਰੀ ਰਹਿੰਦੀ ਹੈ, ਉਹ ਕਿੰਨੀ ਕੁ ਦੇਰ ਰਹਿੰਦੀ ਹੈ, ਕੀ ਹਿਸਾਬ ਹੈ?
ਨਹੀਂ ਜੀ, ਜਿਹੜਾ ਆਪਾਂ ਖੂਨਦਾਨ ਕਰਦੇ ਆ ਨਾ, ਇਹਦੇ ਨਾਲ ਕੋਈ ਵੀ ਸਰੀਰਕ ਕਮਜ਼ੋਰੀ ਨਹੀਂ ਹੁੰਦੀ।
ਹਾਂਜੀ,
ਜਿਹੜਾ ਖੂਨ ਆਪਾਂ ਡੋਨੇਟ ਕਰਦੇ ਆ, ਬੇਸਿਕਲੀ 24 ਘੰਟੇ ਦੇ ਵਿੱਚ ਇਹ ਰਿਕਵਰ ਹੋ ਜਾਂਦਾ।
ਓਕੇ, ਠੀਕ ਹੈ।
ਆਪਣਾ ਜਿੰਨੇ ml ਵੀ ਆਪਾਂ 350 ml ਜਾਂ ਜਿੰਨੇ ਵੀ ml ਆਪਾਂ ਕੱਢਦੇ ਹਾਂ ਨਾ, ਉਹ ਬਾਡੀ 24 ਆਵਰਸ ਦੇ ਵਿੱਚ ਰੀਗੇਨ ਕਰ ਲੈਂਦੀ ਹੈ।
ਕੌਣ ਕੌਣ ਨਹੀਂ ਦੇ ਸਕਦਾ ਜੀ ਖੂਨ, ਵੀ ਕਿਸੇ ਤਰ੍ਹਾਂ ਦੀ ਬਿਮਾਰੀ ਵਾਲਾ ਜਾਂ ਕਿਸੇ ਤਰ੍ਹਾਂ ਦਾ ਕੋਈ?
ਹਾਂਜੀ, ਇਹਦੇ ਵਿੱਚ ਕੁਝ ਹੁੰਦੇ ਨੇ, ਦੇਖੋ, ਜਿਵੇਂ ਤੁਸੀਂ ਬਲੱਡ ਡੋਨੇਸ਼ਨ ਕਰਨੀ ਹੈ ਜਾਂ ਤਾਂ 24 ਆਵਰਸ ਦੇ ਵਿੱਚ ਕੋਈ ਮੈਡੀਕੇਸ਼ਨਸ ਹੁੰਦੇ ਕਈ ਪਾਰਟਿਕੂਲਰ, ਜਿਵੇਂ ਬੇਸਿਕ ਮੈਡੀਸਿਨਸ ਦੀ ਆਪਾਂ ਗੱਲ ਕਰੀਏ, ਜਿਵੇਂ ਡਿਸਪਰਿਨ, ਐਸਪਰਿਨ ਵਗੈਰਾ ਹੁੰਦੀ ਹੈ, ਜਾਂ ਇਹੋ ਜਿਹੇ ਪੇਨ ਕਿਲਰ ਨਾ ਖਾਦੇ ਹੋਣ।
ਹਾਂਜੀ, ਹੂੰ ਹੂੰ ਜਿਹਦੇ ਨਾਲ ਖੂਨ ਪਤਲਾ ਹੁੰਦਾ ਹੈ। ਠੀਕ ਹੈ, ਠੀਕ ਹੈ।
ਹਾਂਜੀ, ਜਿਹਨਾਂ ਖੂਨ ਪਤਲਾ ਹੁੰਦਾ, ਜਾਂ ਕਿਸੇ ਨੂੰ ਕੋਈ ਪ੍ਰੋਲੋਂਗਡ ਡਿਜ਼ੀਜ਼ ਚੱਲਦੀ ਹੈ, ਕੋਈ ਡਿਜ਼ੀਜ਼ ਇਹੋ ਜਿਹੀ ਹੁੰਦੀ ਹੈ ਕਿ ਅਸੀਂ ਨਹੀਂ ਦੱਸਦੇ ਟੈਸਟਿੰਗ ਵੇਲੇ, ਉਹ ਦੱਸ ਦੇਣੀ ਚਾਹੀਦੀ ਹੈ ਤਾਂ ਜੋ ਹਾਂ, ਤਾਂ ਇੱਕ ਸਾਡਾ ਟਾਈਮ ਵੇਸਟ ਨਾ ਹੋਵੇ।
ਹੂੰ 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 ਉਹ ਵੀ ਖੂਨ ਵੇਸਟ ਨਾ ਹੋਏ ਨਾ।
ਬਾਅਦ ਵਿੱਚ ਜਿਹੜਾ ਟੈਸਟਿੰਗ ਖੂਨ ਦੀ ਹੁੰਦੀ ਹੈ ਨਾ, ਜਿਹੜਾ ਆਪਾਂ ਖੂਨ ਡੋਨੇਟ ਕਰਤਾ ਅੱਜ, ਇਹ ਨਹੀਂ ਕਿ ਜੇ ਕਿਸੇ ਨੂੰ O positive, B positive ਦੀ ਲੋੜ ਆ, ਸਿੱਧਾ ਆਪਣਾ ਵਾਲਾ ਪੈਕੇਟ ਦੇਤਾ ਤਾਂ ਖੂਨ ਦਾ ਤਾਂ ਉਹ ਚੜ੍ਹ ਜਾਏਗਾ, ਨਹੀਂ, ਇਹਦੀ ਬਕਾਇਦਾ ਟੈਸਟਿੰਗ ਹੁੰਦੀ ਹੈ ਜੀ।
ਹੂੰ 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 ਓਕੇ,
ਫਿਰ ਜੇ ਕਿਸੇ ਨੂੰ ਕੋਈ ਡਿਜ਼ੀਜ਼ ਹੈਗੀ ਆ, ਉਹ ਨਹੀਂ ਦੱਸਦਾ, ਉਹ ਟੈਸਟਿੰਗ ਦੇ ਵਿੱਚ ਆ ਜਾਂਦਾ, ਇੱਕ ਟੈਸਟਿੰਗ ਕਾਸਟ ਵੀ ਖਰਾਬ ਹੁੰਦੀ ਹੈ ਜੀ।
ਹੂੰ ਠੀਕ ਹੈ।
ਤੇ
ਮਤਲਬ ਇਹ ਹੈ ਵੀ ਜੇ ਕਿਸੇ ਨੂੰ ਅੱਗੇ ਤੋਂ ਖੂਨ ਕਦੇ ਲੋੜ ਪਏ ਤਾਂ ਤੁਸੀਂ ਡੋਨਰ ਅਰੇਂਜ ਕਰਕੇ ਉਹਨਾਂ ਦੀ ਮਦਦ ਕਰਦੇ ਹੋ।
ਹਾਂਜੀ, ਬਿਲਕੁਲ ਜੀ।
ਠੀਕ ਹੈ।
ਕੋਈ ਸਰ ਬਹੁਤ ਸਾਰੇ ਕੇਸ ਆ ਜਾਂਦੇ ਨੇ। ਅੱਜ ਜਿਹੜਾ ਅਸੀਂ ਕੈਂਪ ਲਾਇਆ ਹੋਇਆ, ਇਹ ਬਲੱਡ ਡੋਨੇਸ਼ਨ ਕੈਂਪ ਹੈ ਜੀ, ਤੇ ਅਸੀਂ ਪਲੇਟਲੈਟਸ ਵੀ ਆਪਣਾ ਡੋਨੇਟ ਕਰਦੇ ਹਾਂ।
ਹੂੰ ਓਕੇ,
ਹੁਣ ਪਲੇਟਲੈਟਸ ਜਿਹੜੇ ਹੈਗੇ ਨੇ, ਉਹ ਇੱਕ ਬੜਾ ਟੀਡੀਅਸ ਪ੍ਰੋਸੈਸ ਹੁੰਦਾ ਜੀ, ਉਹ ਬੜਾ, ਕਿਉਂਕਿ ਉਹ ਲੈਂਥੀ ਪ੍ਰੋਸੈਸ ਵੀ ਆ।
ਠੀਕ ਹੈ ਜੀ, ਠੀਕ ਹੈ ਜੀ,
ਕੋਈ ਉਹਦੇ ਬਕਾਇਦਾ ਇੱਕ ਮਸ਼ੀਨ ਲੱਗੀ ਹੁੰਦੀ ਹੈ, ਤੁਹਾਡੀ ਬਾਡੀ ਚੋਂ ਖੂਨ ਨਿਕਲ ਕੇ ਉਦੋਂ ਸਰਕੂਲੇਟ ਹੁੰਦਾ ਤੇ ਉਹ ਪਲੇਟਲੈਟਸ ਕੱਢ ਲੈਂਦਾ ਹੁੰਦਾ ਵਿੱਚੋਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਉਹ ਵੀ ਅਸੀਂ ਅਰੇਂਜ ਕਰਾਏ ਨੇ। ਜੇ ਕਿਸੇ ਨੂੰ, ਜਿਵੇਂ ਹੁਣ ਸਾਡਾ ਬਲੱਡ ਬੈਂਕ ਨਾਲ ਆਲਰੇਡੀ ਤਾਲੁਕਾਤ ਬਣੇ ਹੋਏ ਨੇ, ਕੋਈ ਕਿਸੇ ਨੂੰ ਲੋੜ ਹੁੰਦੀ ਹੈ ਬਲੱਡ ਦੀ, ਅਸੀਂ ਅਰੇਂਜ ਕਰਵਾਏ ਨੇ।
ਟਾਈ ਅਪ ਹੈ। ਹੂੰ
ਇਹ ਨਹੀਂ ਕਿ ਸਿਰਫ ਪਟਿਆਲੇ ਦੇ ਵਿੱਚ, ਨਾਲ ਲੱਗਦੇ ਏਰੀਆ ਜਿਹੜੇ ਵੀ ਹੋ ਗਏ, ਜਲੰਧਰ, ਲੁਧਿਆਣਾ, ਫਗਵਾੜਾ, ਕੋਈ ਵੀ ਏਰੀਆ ਦੇ ਵਿੱਚ ਅਸੀਂ ਹੈਲਪ ਕਰ ਸਕਦੇ ਹਾਂ ਜੀ।
ਹੂੰ ਠੀਕ ਹੈ ਜੀ। ਚਲੋ, ਪਰਮਾਤਮਾ ਕਰੇ ਵੀ ਤੁਹਾਡਾ ਇਦਾਂ ਦੇ ਸਮਾਜ ਸੇਵਾ ਦੇ ਕੰਮ ਚੱਲਦੇ ਰਹਿਣ ਤੇ ਤੁਹਾਡਾ ਇਹ ਜੀ ਸਮਾਜ ਸੇਵਾ ਕਰਨ ਲਈ ਬਹੁਤ ਬਹੁਤ ਧੰਨਵਾਦ ਭਾਟੀਆ ਸਾਹਿਬ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਤੇ ਇਹ ਜਿਹੜੀ ਰੀਲ ਹੈਗੀ ਹੈ, ਜੋ ਇੰਟਰਵਿਊ ਸੈਸ਼ਨ ਤੁਸੀਂ ਲਿਆ, ਇਹ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤਾਂ ਜੋ ਲੋਕਾਂ ਨੂੰ ਵੀ ਪਤਾ ਲੱਗੇ ਕਿ ਇੱਕ ਕਹਿੰਦੇ ਖੂਨਦਾਨ ਮਹਾਦਾਨ।
ਬਿਲਕੁਲ।
ਤੁਸੀਂ ਇਹੋ ਜਿਹਾ ਤੁਸੀਂ ਖੂਨ ਦਿੱਤਾ ਹੋਇਆ ਕਿ ਕਿਸੇ ਨੂੰ ਐਮਰਜੈਂਸੀ ਬਹੁਤ ਜ਼ਿਆਦਾ ਲੋੜ ਹੈ ਤੇ ਕਿਸੇ ਦੀ ਜਾਨ ਵੀ ਬਚਾਈ ਜਾ ਸਕਦੀ ਹੈ।
ਹੂੰ
ਤੇ ਅਸੀਂ ਬਿਲਕੁਲ ਤੁਹਾਡੇ ਇੰਟਰਵਿਊ ਦੇ ਮਾਧਿਅਮ ਦੇ ਥਰੂ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕਰਾਂਗੇ। ਤਾਂ ਤੁਹਾਡਾ ਵੀ ਆਉਣ ਵਾਸਤੇ ਬਹੁਤ ਬਹੁਤ ਧੰਨਵਾਦ ਹੈਰੀ ਜੀ।
ਧੰਨਵਾਦ ਭਾਟੀਆ ਸਾਹਿਬ। ਹਾਂਜੀ ਚੱਠਾ ਸਾਹਿਬ, ਤੁਸੀਂ ਅੱਜ ਸਰਬੱਤ ਫਾਊਂਡੇਸ਼ਨ ਵੱਲੋਂ ਖੂਨਦਾਨ ਕੈਂਪ ਤੇ ਆਏ ਹੋ, ਤੁਸੀਂ ਸਰਬੱਤ ਫਾਊਂਡੇਸ਼ਨ ਦੇ ਕੰਮ ਕਾਰ ਨੂੰ ਕਿਵੇਂ ਦੇਖਦੇ ਹੋ ਜੀ?
ਇਹ ਸਾਡਾ ਸਰਬੱਤ ਫਾਊਂਡੇਸ਼ਨ ਜਿਹੜਾ ਹੈ, ਮਨਪ੍ਰੀਤ ਮਣੀ ਜੀ, ਇਹਨਾਂ ਦੀ ਇੱਕ ਪੂਰੀ ਟੀਮ ਹੈ।
ਠੀਕ ਹੈ ਜੀ।
ਇੱਕ ਖੂਨਦਾਨ ਕੈਂਪ ਹਰ ਸਾਲ ਦੀ ਤਰ੍ਹਾਂ ਇਹ ਲਾਉਂਦੇ ਨੇ।
ਠੀਕ ਹੈ।
ਇਸ ਤੋਂ ਇਲਾਵਾ ਜਿੱਥੇ ਵੀ ਕਿਸੇ ਨੂੰ ਜ਼ਰੂਰਤਮੰਦ ਲੋੜ ਪੈਂਦੀ ਹੈ, ਇਹ ਨਹੀਂ ਕਿ ਅੱਜ ਹੀ ਖੂਨਦਾਨ ਲਾਤਾ, ਜਦੋਂ ਕਿਸੇ ਨੂੰ ਜ਼ਰੂਰਤ ਹੈ, ਜਿਸ ਤਰ੍ਹਾਂ ਦਾ ਬਲੱਡ ਦੀ ਜ਼ਰੂਰਤ ਪੈਂਦੀ ਹੈ, ਇਹ ਉਸੇ ਟਾਈਮ ਹਰ ਟਾਈਮ ਹਾਜ਼ਰ ਰਹਿੰਦੇ ਨੇ।
ਹਾਂਜੀ,
ਨੌਜਵਾਨ ਮੁੰਡੇ ਨੇ। ਇਸ ਤੋਂ ਇਲਾਵਾ ਕਿਸੇ ਨੂੰ ਲੋੜਵੰਦ ਨੂੰ ਚੀਜ਼ ਦੀ ਜ਼ਰੂਰਤ ਹੈ, ਕਿਸੇ ਪਿੰਡ 'ਚ ਲੜਕੀ ਦਾ ਸ਼ਾਦੀ ਹੈ, ਕਿਸੇ ਹੋਰ ਨੌਜਵਾਨ ਨੂੰ ਜ਼ਰੂਰਤ ਹੈ, ਹਰ ਟਾਈਮ ਇਹ ਜਿਹੜੇ ਨੌਜਵਾਨ ਨੇ ਹਮੇਸ਼ਾ ਇੱਕ ਨਸ਼ਾ ਰਹਿਤ ਇੱਕ ਸੰਦੇਸ਼ ਦਿੰਦੇ ਨੇ ਹਰ ਟਾਈਮ।
ਠੀਕ ਹੈ। ਠੀਕ ਹੈ ਜੀ।
ਇੱਕ ਸਭ ਤੋਂ ਵੱਡਾ ਜਿਹੜਾ ਇਹਨਾਂ ਦਾ ਇਹ ਹੈ, ਇੱਕ ਬਹੁਤ ਨਸ਼ਿਆਂ ਤੋਂ ਰਹਿਤ ਨੇ ਔਰ ਲੋਕਾਂ ਨੂੰ ਸੰਦੇਸ਼, ਨੌਜਵਾਨੀ ਨੂੰ ਅੱਗੇ ਨਾਲ ਜੋੜ ਕੇ ਸੰਦੇਸ਼ ਦਿੰਦੇ ਨੇ ਕਿ ਆਪਾਂ ਨੂੰ ਸਰਬੱਤ ਦਾ ਜਿਹੜਾ ਉਹ ਭਲਾ ਕਰਨਾ ਚਾਹੀਦਾ ਹੈ, ਕਿਉਂਕਿ ਇਹ ਕੰਮ ਜਿਹੜਾ ਕਾਰਜ ਹੈ ਆਪਦੇ ਉਸ ਕਮਾਈ ਚੋਂ ਕੱਢ ਕੇ ਦੂਜੇ ਵਾਸਤੇ ਕਰਨਾ ਬਹੁਤ ਔਖਾ ਹੈ। ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿਉਂਕਿ ਇਹ ਹਰ ਵਾਰੀ ਕੋਈ ਨਾ ਕੋਈ ਚੀਜ਼ ਦਾ ਅੱਡ ਅੱਡ ਤਰ੍ਹਾਂ ਦੀਆਂ ਚੀਜ਼ਾਂ ਕਰਦੇ ਰਹਿੰਦੇ ਨੇ। ਇਹਨਾਂ ਨੂੰ ਸਾਰਿਆਂ ਨੂੰ ਵਧਾਈਆਂ ਦਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਜਿਹੜੀ ਸਰਬੱਤ ਫਾਊਂਡੇਸ਼ਨ ਹੈ ਇਹ ਬਹੁਤ ਅੱਗੇ ਤੱਕ ਵਧੇ ਫੁੱਲੇ ਔਰ ਇਸੇ ਤਰ੍ਹਾਂ ਪਰਮਾਤਮਾ ਨੂੰ ਤੰਦਰੁਸਤ ਰੱਖੇ, ਇਹ ਸਾਰਿਆਂ ਦੀ ਇਸੇ ਤਰ੍ਹਾਂ ਅੱਗੇ ਨੌਜਵਾਨ ਸੇਵਾ ਕਰਦੇ ਰਹਿਣ।
ਤੇ ਜਿਹੜੀ ਹੁਣ ਹੈਲਥ ਦੇ ਰਿਗਾਰਡਿੰਗ ਵੀ ਆਮ ਆਦਮੀ ਪਾਰਟੀ 10 ਲੱਖ ਰੁਪਏ ਦੀ ਹੈਲਥ ਇੰਸ਼ੋਰੈਂਸ ਲੈ ਕੇ ਆ ਰਹੀ ਹੈ, ਉਹਦੇ ਰਿਗਾਰਡਿੰਗ ਤੁਹਾਡਾ ਕੀ ਕਹਿਣਾ ਜੀ?
ਦੇਖੋ, ਕਈ ਸਰਕਾਰਾਂ ਹੁੰਦੀਆਂ ਨੇ, ਪਰ ਇਹ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਹਸਪੀਟਲ ਬੰਦ ਕਰਕੇ ਉਹ ਇੱਕ ਮੁਹੱਲਾ ਕਲੀਨਿਕ ਜਿਹਨੂੰ ਕਹਿੰਦੇ ਨੇ, ਜਿਹਦੇ ਵਿੱਚ ਨਾ ਕੋਈ ਅੱਜ ਦਵਾਈ ਹੈ, ਤੁਸੀਂ ਕਿਤੇ ਜਾ ਕੇ ਦੇਖ ਲਓ, ਨਾ ਤਾਂ ਅੱਜ ਕੋਈ ਉੱਥੇ ਦਵਾਈ ਹੈ।
ਹਾਂਜੀ, ਠੀਕ ਹੈ ਜੀ।
ਇਹ ਹਾਲਾਤ ਕਰਤੇ ਕਿਉਂਕਿ ਇਹਨਾਂ ਦਾ ਤਾਂ ਲੋਕੀ ਨਾ ਜਿਨ੍ਹਾਂ ਨੇ, ਅਸੀਂ ਤਾਂ ਚਲੋ ਵਿਰੋਧੀ ਹਾਂ, ਸ਼ਾਇਦ ਅਗਲਾ ਲੱਗਦਾ ਵੀ ਵਿਰੋਧ 'ਚ ਵੋਟ ਪਾਣੀ ਹੈ, ਜਿਨ੍ਹਾਂ ਨੇ ਵੋਟ ਪਾਈ ਨਾ, ਉਹ ਕਈ ਵਾਰੀ ਮੈਂ ਇੱਕ ਦਿਨ ਫੇਸਬੁੱਕ ਤੇ ਦੇਖ ਰਿਹਾ ਆਪਣੇ ਆਪ ਨੂੰ ਚਪੇੜਾਂ ਮਾਰਦਾ ਸੀ ਵੀ ਯਾਰ ਅਸੀਂ ਇਹਨਾਂ ਲੋਕਾਂ ਨੂੰ ਵੋਟ ਪਾਤੀ।
ਠੀਕ ਹੈ ਜੀ।
ਕਿਉਂਕਿ ਠੀਕ ਹੈ, ਕੋਈ ਕਿਰਦਾਰ ਹੁੰਦਾ ਕਿਸ ਚੀਜ਼ ਦਾ ਹੈਗਾ, ਪਰ ਇਹ ਝੂਠ ਦੀ ਬੁਲੰਦ ਆ ਜਿਹੜੀ, ਇਹਨਾਂ ਨੇ ਕੀ ਕਰਨਾ? ਇਹਨਾਂ ਨੇ ਨਾ ਤਾਂ ਝੂਠੇ ਲਾਰੇ ਲਾ ਕੇ ਬਣੇ ਨੇ, ਦਿੱਲੀ ਦਾ ਸਿਸਟਮ ਹੈ ਸਾਰਾ, ਨਾ ਇਹਨਾਂ ਨੂੰ ਕੋਈ ਪੰਜਾਬ ਨਾਲ ਪਤਾ, ਉਦੋਂ ਦਿੱਲੀ ਹੁਣ ਕੁੱਟ ਖਾ ਕੇ ਸਾਰੇ ਇੱਧਰ ਨੂੰ ਚੱਲ ਪਏ।
ਠੀਕ ਹੈ ਜੀ। ਤੇ ਜਿਹੜੀ ਹੁਣ ਇਹ ਆਮ ਆਦਮੀ ਪਾਰਟੀ ਹੈ ਵੀ ਇਹਦੇ ਤਰਨਤਾਰਨ ਬਾਈ ਇਲੈਕਸ਼ਨ ਲੜ ਰਹੀ ਹੈ ਜੀ, ਤੇ ਤੁਹਾਡੀ ਪਾਰਟੀ ਨੇ ਵੀ ਹੜ੍ਹਾਂ ਦੇ ਵਿੱਚ ਬਹੁਤ ਸੇਵਾ ਕੀਤੀ, ਵੀ ਤੁਹਾਨੂੰ ਲੱਗਦਾ ਵੀ ਤਰਨਤਾਰਨ ਇਲੈਕਸ਼ਨ ਦੇ ਵਿੱਚ ਤੁਹਾਨੂੰ ਇਹਦਾ ਵੀ ਕੋਈ ਫਾਇਦਾ ਹੋਏਗਾ ਜੀ?
ਅਸੀਂ ਸੇਵਾ ਕਰਨੀ ਚਲੋ ਉਹ ਅਲੱਗ ਚੱਕਰ, ਮੈਂ ਉਹਨੂੰ ਉਹਦੇ ਨਾਲ ਨਹੀਂ ਜੋੜਦਾ। ਉਹ ਤਾਂ ਅਸੀਂ ਤਾਂ ਪੰਜਾਬ ਦੀ ਪਾਰਟੀ ਆ, ਖੇਤਰੀ ਪਾਰਟੀ ਆ, ਅਸੀਂ ਤਾਂ ਜਿੱਤਾਂਗੇ ਤਾਂ ਵੀ ਪੰਜਾਬੀਆਂ ਵਾਸਤੇ ਆ, ਅਸੀਂ ਹਾਰਾਂਗੇ ਤਾਂ ਵੀ ਪੰਜਾਬੀਆਂ ਵਾਸਤੇ ਆ। ਅਸੀਂ ਪੰਜਾਬ ਨਹੀਂ ਛੱਡ ਸਕਦੇ ਕਿਉਂਕਿ ਇਹ ਪੰਜਾਬ ਸਾਡਾ ਆਪਣਾ ਹੈ, ਆਪਣਾ ਪਰਿਵਾਰ ਹੈ। ਇਹ ਤਾਂ ਦਿੱਲੀ ਤੋਂ ਆਏ ਨੇ, ਇਹ ਤਾਂ ਲੁਟੇਰੇ ਨੇ। ਤੁਹਾਡੇ ਸਾਹਮਣੇ ਆ ਜਿਹੜਾ ਹੁਣ 11 ਤਰੀਕ ਨੂੰ ਇਲੈਕਸ਼ਨ ਹੈ, 14 ਨੂੰ ਰਿਜ਼ਲਟ ਹੈ, ਤੁਹਾਡੇ ਸਾਹਮਣੇ ਉਹਨਾਂ ਦੇ ਹਾਲਾਤ ਕਿਵੇਂ। ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਾਮ ਨੂੰ ਇੱਕ ਮੀਟਿੰਗ ਕੀਤੀ ਜਿਹਦੇ ਵਿੱਚ ਇਹ ਕਿਹਾ ਕਿ ਸਾਰੀ ਪੁਲਿਸ ਹੀ ਆ, ਹੋਰ ਆਪ ਆਪਣੇ ਮੂੰਹੋਂ ਇਹ ਗੱਲ ਕਹਿੰਦਾ ਸੁਣਿਆ ਕਿ ਉੱਥੇ ਕੋਈ ਲੋਕ ਨਹੀਂ ਹੈ। ਤੁਹਾਡੇ ਸਾਹਮਣੇ ਹੈ ਜਿਹੜਾ ਬਹੁਤ ਜਲਦੀ ਦਾ ਰਿਜ਼ਲਟ ਜਿਹੜਾ ਤੁਹਾਡੇ ਸਾਹਮਣੇ ਆ।
ਠੀਕ ਹੈ ਜੀ, ਧੰਨਵਾਦ ਜੀ।